ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸਰਬ ਕਲਾ ਸਮਰੱਥ ਦੀ ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਗੁਰੂ ਸਾਹਿਬ ਦਾ ਕਟਾਨ ਕੋਟ ਸ਼ੁਕਰ ਆ ਕਿ ਅੱਜ ਆਪਾਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦਾ ਜੋ ਜਨਮ ਦਿਹਾੜਾ ਮਨਾ ਰਹੇ ਹਾਂ ਤੇ ਜੋ ਅਕਾਲ ਤਖਤ ਦੀ ਸਿਰਜਣਾ ਗੁਰੂ ਹਰਗੋਬਿੰਦ ਪਾਤਸ਼ਾਹ ਵੱਲੋਂ ਹੀ ਕਰਵਾਈ ਗਈ ਤੇ ਉਹਦਾ ਵੀ ਅੱਜ ਇਹ ਸਿਰਜਣਾ ਦਿਵਸ ਆ। ਤੇ ਇਹ ਜਿਹੜੀ ਇਹ ਜਿਹੜੀ ਗੁਰੂ ਹਰਗੋਬਿੰਦ ਸਾਹਿਬ ਨੇ ਜਿਹੜਾ ਸਾਡੇ ਸੰਸਾਰ ਤੇ ਪਰਉਪਕਾਰ ਕੀਤਾ, ਗੁਰੂ ਨਾਨਕ ਪਾਤਸ਼ਾਹ ਨੇ ਉਹਨੂੰ ਇੱਕ ਨਵੀਂ ਲੀਹ ਜਿਹੜਾ ਮੀਰੀ ਤੇ ਪੀਰੀ ਨੂੰ ਜੋੜਿਆ, ਧਰਮ ਤੇ ਰਾਜਨੀਤੀ ਨੂੰ ਇਕੱਠਾ ਕੀਤਾ। ਇਹ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਸਾਨੂੰ ਮੀਰੀ ਤੇ ਪੀਰੀ ਦੀ ਦੇਣ ਜਿਹੜੀ ਆ, ਉਹ ਉਹ ਤੋਂ ਅਸੀਂ ਮੇਰਾ ਖਿਆਲ ਹੈ ਕਿ ਕਾਫੀ ਸਾਡੀ ਜਿਹੜੀ ਅੱਜ ਦੀ ਅਜੋਕੀ ਰਾਜਨੀਤੀ ਆ ਜਾਂ ਅਸੀਂ ਧਰਮ ਤੋਂ ਜੋ ਸਾਨੂੰ ਗੁਰੂ ਸਾਹਿਬ ਨੇ ਜੋ ਜੋ ਸਾਨੂੰ ਸੰਦੇਸ਼ ਦਿੱਤਾ ਸੀ, ਅਸੀਂ ਮੀਰੀ ਤੋਂ ਵੀ ਦੂਰ ਚਲੇ ਗਏ ਤੇ ਪੀਰੀ ਤੋਂ ਵੀ ਅਸੀਂ, ਸਾਡਾ ਜਿਹੜਾ ਜੋੜ ਸੀ ਦੋਵਾਂ ਦਾ ਉਹ ਮੇਰੇ ਖਿਆਲ ਨਹੀਂ ਰਿਹਾ। ਸਾਡੇ ਵਾਸਤੇ ਪੀਰੀ ਸਰਮੌਰ ਸੀ ਤੇ ਮੀਰੀ ਉਹ ਤੋਂ ਥੱਲੇ ਸੀ। ਤੇ ਅੱਜ ਕੱਲ੍ਹ ਮੇਰਾ ਖਿਆਲ ਹੈ ਕਿ ਇਹ ਜਿਹੜੀ ਰਾਜਨੀਤੀ ਆ ਉਹਨੇ ਸਾਰੀਆਂ ਚੀਜ਼ਾਂ 'ਤੇ ਕਬਜ਼ਾ ਕਰ ਲਿਆ। ਉਹਨਾਂ ਸਾਰਿਆਂ ਨੂੰ ਧਰਮ ਨੂੰ ਵੀ ਰਾਜਨੀਤੀ ਨੇ ਚਲਾ ਕੇ ਨਾ ਤੇ ਰਾਜਨੀਤੀ ਢੰਗ ਦੀ ਰਹੀ ਤੇ ਧਰਮ 'ਚ ਵੀ ਦਖਲਅੰਦਾਜ਼ੀ ਦੇ ਦੇ ਕੇ ਉਹਨੇ ਸਾਡੀਆਂ ਸੰਸਥਾਵਾਂ ਦਾ ਵੀ ਬਹੁਤ ਵੱਡਾ ਘਾਣ ਕੀਤਾ ਕਿ ਅਸੀਂ ਹੁਣ ਇਹ ਜਿਹੜੇ ਸਾਡੇ ਨਿਘਾਰ ਦਾ, ਸਾਡੀ ਕੌਮ ਦੀ ਬਦਕਿਸਮਤੀ ਲਾ ਲਓ ਕਿ ਸਾਡੀ ਵਾਗਡੋਰ, ਅਸੀਂ ਗੁਰੂ ਹਰਗੋਬਿੰਦ ਪਾਤਸ਼ਾਹ ਅਕਾਲ ਤਖਤ ਤੋਂ ਸੇਧ ਲੈ ਕੇ ਰਾਜਨੀਤੀ ਵੀ ਕਰਨੀ ਸੀ, ਉਹਦੀ ਭੈ ਭਾਵਨੀ 'ਚ ਰਾਜਨੀਤੀ ਕਰਨੀ ਸੀ, ਲੇਕਿਨ ਅਸੀਂ ਉਹ ਉਹਨੂੰ ਛੱਡ ਕੇ ਤੇ ਅਸੀਂ ਦਿੱਲੀ ਦੇ ਤਖਤ ਦੇ ਗੁਲਾਮ ਬਣ ਗਏ। ਉਹਨਾਂ ਤੋਂ ਅਸੀਂ ਪੁੱਛ ਕੇ ਜੋ ਵੀ ਕੰਮ ਕਰਨਾ, ਉੱਧਰੋਂ ਸਾਡੀ ਰਾਜਨੀਤੀ ਉੱਥੋਂ ਸ਼ੁਰੂ ਹੋ ਗਈ ਤੇ ਉਹਨੇ ਜੋ ਜੋ ਸਾਡਾ ਕੌਮ ਦਾ ਘਾਣ ਜੋ ਕੁਛ ਵੀ ਸਾਡੇ ਨਾਲ ਕੀਤਾ ਉਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਸਾਡੇ ਤਖਤ ਨੂੰ ਢਾਇਆ ਗਿਆ। ਤੇ ਉਦੋਂ ਬਾਅਦ 'ਚ ਵੀ ਜਿਹੜਾ ਪਹਿਲਾਂ ਵੀ ਕਈ ਵਾਰਾਂ ਇਹ ਅਕਾਲ ਤਖਤ 'ਤੇ ਜਿੱਦਾਂ ਚਮਕੌਰ ਸਿੰਘ ਹੁਣਾਂ ਨੇ ਦੱਸਿਆ ਕਿ ਬੜੇ ਹਮਲੇ ਹੋਏ ਤੇ ਸ਼ਾਇਦ ਇਹ ਲੜਾਈ ਸੱਚ ਤੇ ਝੂਠ ਦੀ ਹਮੇਸ਼ਾ ਚੱਲਦੀ ਰਹਿਣੀ ਆ, ਕਿਉਂਕਿ ਸੱਚੇ ਸੱਚ ਨੂੰ ਕੋਈ ਵੀ ਜਿਹੜਾ ਝੂਠਾ ਬੰਦਾ ਬਰਦਾਸ਼ਤ ਨਹੀਂ ਕਰਦਾ, ਕਿਉਂਕਿ ਜੇ ਕੋ ਬੋਲੇ ਸੱਚ ਕੂੜਾ ਜਲ ਜਾਵੇ। ਕਿਉਂਕਿ ਸੱਚ ਦੀ ਜਿਹੜੀ ਗੱਲ ਆ ਇਹ ਹਰ ਹਜਮ ਕਰਨੀ ਬੜੀ ਔਖੀ ਗੱਲ ਆ। ਤੇ ਇਹ ਜਿਹੜੀ ਚੀਜ਼ ਆ ਕਿ ਅਜੋਕੀ ਰਾਜਨੀਤੀ ਜਾਂ ਜੋ ਅਜੋਕਾ ਪ੍ਰਬੰਧ ਆ ਇਹ ਝੂਠ ਦੇ ਸਹਾਰੇ ਟਿਕਿਆ ਹੋਇਆ। ਇਹਨੂੰ ਜਦੋਂ ਵੀ ਕੋਈ ਸੱਚੀ ਗੱਲ ਕਰਨ ਦੀ ਕੋਸ਼ਿਸ਼ ਕਰੂਗਾ ਉਹਦੇ ਉਹ ਇਹ ਸਾਰਾ ਇਹ ਲਾਣਾ ਜਿਹੜਾ ਉਹਦੇ ਖਿਲਾਫ ਹੋ ਜਾਊਗਾ, ਕਿਉਂਕਿ ਇਹਨਾਂ ਨੂੰ ਲੱਗਦਾ ਕਿ ਜਿਹਦੇ ਸੱਚ ਉਹ ਪ੍ਰਗਟ ਹੋ ਗਿਆ ਤੇ ਝੂਠ ਦਾ ਬੋਲਬਾਲਾ ਜਿਹੜਾ ਇਹ ਖਤਮ ਹੋ ਜਾਣਾ। ਇਹੋ ਹੀ ਕੁਛ ਸਾਡੀ ਕੌਮ ਨਾਲ ਵਾਪਰ ਰਿਹਾ। ਸਾਡੇ ਲੀਡਰਾਂ ਨੇ, ਰਵਾਇਤੀ ਪਾਰਟੀਆਂ ਨੇ ਜੋ ਗੁਰੂ ਸਾਹਿਬ ਤੋਂ ਸੇਧ ਲੈ ਕੇ ਜੋ ਰਾਜਨੀਤੀ ਵੀ ਕਰਨੀ ਸੀ, ਧਰਮ ਆਪਦੇ ਪਾਂਧੀਆਂ ਨੇ ਧਰਮ ਨੂੰ ਚਲਾਉਣਾ ਸੀ, ਅਸੀਂ ਦੋਵਾਂ ਚੀਜ਼ਾਂ ਤੋਂ ਮੇਰਾ ਖਿਆਲ ਜਿੱਦਾਂ ਗੁਰੂ ਨੇ ਸਾਨੂੰ ਸਰਬ ਸੰਪੰਨ ਬਣਾਇਆ ਸੀ, ਸਾਰੀਆਂ ਅਸੀਂ ਸੰਤ ਸਿਪਾਹੀ ਬਣਾਇਆ ਸੀ, ਅਸੀਂ ਮੇਰਾ ਖਿਆਲ ਦੋਵੇਂ ਚੀਜ਼ਾਂ ਨਿਕਲ ਗਏ। ਜੇ ਕੋਈ ਸਿਪਾਹੀ ਆ ਤੇ ਉਸ ਉਹਦੇ 'ਚ ਸੰਤਪੁਣਾ ਨਹੀਂ, ਉਹਦੇ 'ਚ ਧਰਮ ਧੀਰਜ ਜਾਂ ਕੋਈ ਸੰਤ ਵਾਲੇ ਗੁਣ ਨਹੀਂ ਰਹਿ ਗਏ। ਤੇ ਜੇ ਕੋਈ ਸੰਤ ਆ ਤੇ ਉਹਨੇ ਮੇਰੇ ਖਿਆਲ ਸਿਪਾਹੀ ਪੁਣਾ ਛੱਡ ਦਿੱਤਾ ਤੇ ਉਹ ਖਾਲੀ ਨਾਮ ਜਪਣ ਵਾਸਤੇ ਹੀ ਆਪਾਂ ਨੂੰ ਜਿਹੜਾ ਗੁਰੂ ਸਾਹਿਬ ਨੇ ਜਿਹੜਾ ਜੋੜ ਬਖਸ਼ਿਆ ਸੀ ਸੰਤ ਸਿਪਾਹੀ ਤੇ ਇਹ ਰਾਜਨੀਤੀ ਦੇ ਧਰਮ ਦਾ, ਅਸੀਂ ਉਹਨੂੰ ਛੱਡ ਕੇ ਧਰਮ ਵਾਲੇ ਬੰਦਿਆਂ ਨੇ ਕੁਛ ਦੂਜੇ ਪਾਸੇ ਚਲੇ ਗਏ ਤੇ ਜਿਹੜੇ ਰਾਜਨੀਤੀ ਵਾਲੇ ਉਹਨਾਂ ਨੂੰ ਉਹਨਾਂ ਨੇ ਕਿਹਾ ਸਾਡਾ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ, ਧਰਮ ਨੂੰ ਅਸੀਂ ਆਪਣੇ ਖਾਤਰ ਵਰਤਾਂਗੇ। ਉਹ ਉਹਦੀ ਬਦੌਲਤ ਜਿਹੜੀ ਆ ਇਹ ਸਭ ਕੁਛ ਵਾਪਰ ਰਿਹਾ ਸਾਡੇ ਨਾਲ। ਸਾਡੀ ਨੌਜਵਾਨੀ ਬੜੀ ਕੁਰਾਹੇ ਪੈ ਗਈ, ਅਸੀਂ ਜਿਹੜਾ ਕਿ ਨਸ਼ਿਆਂ 'ਚ ਗਲਤਾਨ ਹੋ ਗਏ। ਸਾਨੂੰ ਸੱਭਿਆਚਾਰ ਦੇ ਨਾਂ ਦੇ ਉੱਤੇ ਇਹੋ ਜਿਹਾ ਪਤਿਤਪੁਣਾ ਸਾਡੇ 'ਚ ਵਾੜਿਆ ਗਿਆ, ਇਹੋ ਜਿਹੀਆਂ ਰਵਾਇਤਾਂ ਸਾਡੇ 'ਚ ਵਾੜੀਆਂ ਗਈਆਂ ਜਿਨ੍ਹਾਂ ਦਾ ਸਾਡੇ ਨਾਲ ਕੋਈ ਦੂਰ ਦਾ ਸੰਬੰਧ ਵੀ ਨਹੀਂ ਸੀਗਾ। ਸਾਨੂੰ ਇਹ ਕਿ ਨਸ਼ਾ ਕਲਚਰ, ਫੈਸ਼ਨ ਕਲਚਰ 'ਚ ਇਹੋ ਜਿਹਾ ਉਲਝਾ ਦਿੱਤਾ ਕਿ ਅਸੀਂ ਆਪਣੇ ਗੁਰੂ ਤੋਂ ਦੂਰੀ ਬਣਾ ਲਈ ਤੇ ਅਸੀਂ ਉਹਨਾਂ ਚੀਜ਼ਾਂ 'ਚ ਉਲਝ ਕੇ ਰਹਿ ਗਏ। ਅਸੀਂ ਇਹ ਚੀਜ਼ ਹੈ ਕਿ ਸਾਡੀ ਜਿਹੜੀ ਕੌਮ ਦਾ, ਜਿੱਦਾਂ ਉਹਨੇ ਕਿਹਾ ਅਕਾਲ ਤਖਤ ਦੀ ਸਿਰਜਣਾ ਵੇਲੇ ਜਿਹੜਾ ਉਹ ਕਿਰਦਾਰਾਂ ਨੇ ਰੋਲ ਨਿਭਾਇਆ ਸੀ, ਸਾਡੇ ਕੋਲ ਗੁਰੂ ਮਹਾਰਾਜ ਕਿਰਦਾਰ ਚਾਹੁੰਦੇ ਆ। ਸਾਨੂੰ ਇਹ ਚੀਜ਼ ਹੈ ਕਿ ਕਿਰਦਾਰ ਸਾਡੇ 'ਚ ਮੇਰਾ ਕਿਰਦਾਰ ਬਹੁਤ ਘੱਟ ਸਾਡੇ 'ਚ, ਜਿੱਦਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਾਂ ਉਦੋਂ ਬਹੁਤ ਬਹੁਤ ਕਿਰਦਾਰ ਵਾਲੀਆਂ ਰੂਹਾਂ ਵੀ ਸਾਡੇ 'ਚ ਰਹੀਆਂ, ਪਰ ਇਹ ਚੀਜ਼ ਹੈ ਕਿ ਜ਼ਿਆਦਾ ਤਾਦਾਦ 'ਚ ਅਸੀਂ ਕਿਰਦਾਰ ਤੋਂ ਬਹੁਤ ਰਹਿਤ ਹੋ ਗਏ ਹਾਂ। ਸਾਡੀ ਜਿਹੜੀ ਆ ਹਾਲਾਤ ਬੜੀ ਤਰਸਯੋਗ ਆ। ਅਸੀਂ ਜਿਹੜੇ ਕਿ ਵੱਡੇ ਵੱਡੇ ਤਖਤਾਂ ਤਾਜਾਂ ਨੂੰ ਲੱਤ ਮਾਰ ਦਿੰਦੇ ਸੀ ਸਾਡੇ ਤੇ ਅੱਜ ਅਸੀਂ ਛੋਟੀ ਛੋਟੀਆਂ ਚੌਧਰਾਂ ਪਿੱਛੇ ਆਪਸ ਆਪਣੀ ਕੌਮ ਨੂੰ ਦਗਾ ਦੇ ਰਹੇ ਹਾਂ, ਆਪਣੀ ਕੌਮ ਨਾਲ ਗਦਾਰੀਆਂ ਕਰ ਰਹੇ ਹਾਂ। ਮੇਰੇ ਖਿਆਲ ਸਾਨੂੰ ਇਹ ਸਾਰੀਆਂ ਚੀਜ਼ਾਂ ਨੂੰ ਸੋਚਣ ਦੀ ਲੋੜ ਆ, ਨਵੇਂ ਸਿਰੇ ਤੋਂ ਵਿਉਂਤਣ ਦੀ ਲੋੜ ਆ। ਇਹ ਚੀਜ਼ ਆ ਕਿ ਜੇ ਅਸੀਂ ਕਾਮਯਾਬ ਹੋਣਾ ਚਾਹੁੰਦੇ ਹਾਂ ਤੇ ਫਿਰ ਸਾਨੂੰ ਏਕਤਾ ਇਤਫਾਕ ਦੀ ਲੋੜ ਆ। ਉਹ ਜਿਹੜੀ ਉਹ ਸਾਨੂੰ ਗੁਰੂ ਹੀ ਦੱਸ ਸਕਦਾ। ਸਾਡਾ ਗੁਰੂ ਤੇ ਕਹਿੰਦਾ ਕਿ ਨਾ ਕੋ ਬੈਰੀ ਬੇਗਾਨਾ, ਸੰਸਾਰ ਤੇ ਕੋਈ ਵੀ ਬੇਗਾਨਾ ਨਹੀਂ। ਤੇ ਅਸੀਂ ਆਪਸ ਵਿੱਚ ਹੀ ਪਤਾ ਨਹੀਂ ਕਿੰਨੀਆਂ ਕੁ ਵੰਡੀਆਂ, ਕਿੰਨੇ ਕੁ ਸਾਡੇ ਕੇ ਦਲ ਆ, ਕਿੰਨੇ ਕੁ ਸਾਡੇ ਕੇ ਜਥੇਬੰਦੀਆਂ ਵਾ, ਕਿੰਨੇ ਕੁ ਸਾਡੀਆਂ ਕਿਸਾਨ ਯੂਨੀਅਨ ਆ, ਕਿੰਨੇ ਕੁ ਸਾਡੇ ਮਤਲਬ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਛੋਟੀ ਜਿਹੀ ਕੌਮ 'ਚ ਇੰਨੀਆਂ ਵੰਡੀਆਂ ਕਿਉਂ ਵਾ, ਜਦੋਂ ਕਿ ਅਸੀਂ ਸਾਡਾ ਨਿਸ਼ਾਨਾ ਇੱਕ ਆ, ਗੁਰੂ ਸਾਡਾ ਇੱਕ ਆ। ਤੇ ਫਿਰ ਸਾਡੇ 'ਚ ਮੇਰੇ ਖਿਆਲ ਹੈ ਕਿ ਵਖਰੇਵੇਂ ਜਿਹੜੇ ਆ ਇਹ ਇਹ ਨਹੀਂ ਹੋਣੇ ਚਾਹੀਦੇ ਸੀ। ਇਹ ਸਾਡੀ ਮੇਰਾ ਖਿਆਲ ਖੁਦਗਰਜੀ ਦਾ ਕਾਰਨ ਆ ਕਿ ਅਸੀਂ ਵੱਖ-ਵੱਖ ਧੜਿਆਂ 'ਚ ਵੰਡੇ ਪਏ ਆ। ਇਸ ਕਰਕੇ ਆਪਾਂ ਮੇਰੇ ਖਿਆਲ ਹੈ ਕਿ ਇਹਨਾਂ ਧੜੇਬੰਦੀਆਂ ਤੋਂ ਜਾਤ ਪਾਤ ਦਾ ਜਿਹੜਾ ਕੋਹੜ ਸਾਡੇ 'ਚ ਗੁਰੂ ਸਾਹਿਬ ਨੇ ਤੇ ਜਦੋਂ ਹੀ ਗੁਰੂ ਨਾਨਕ ਪਾਤਸ਼ਾਹ ਨੇ ਇਹ ਧਰਤੀ ਤੇ ਪ੍ਰਗਟ ਹੋਏ ਉਦੋਂ ਤੋਂ ਹੀ ਇਹ ਜਾਤ ਪਾਤ ਦਾ ਵਿਰੋਧ ਕੀਤਾ, ਜਾਤ ਪਾਤ ਦਾ ਖੰਡਨ ਕੀਤਾ ਤੇ ਅਸੀਂ ਅੱਜ ਵੀ ਸਿਰ ਤੇ ਚੁੱਕੀ ਫਿਰਦੇ ਹਾਂ। ਮੇਰਾ ਖਿਆਲ ਹੈ ਸਾਨੂੰ ਇਹਨਾਂ ਚੀਜ਼ਾਂ ਵੱਲ ਵੀ ਸੋਚਣ ਦੀ ਲੋੜ ਆ ਕਿ ਇਹ ਅਸੀਂ ਆਪਣੇ ਜੇ ਜਦੋਂ ਕੋਈ ਹੁਣ ਧਰਮ ਪਰਿਵਰਤਨ ਦੀ ਗੱਲ ਚੱਲਦੀ ਹੈ ਤਾਂ ਉਹਦੇ 'ਚ ਸਾਨੂੰ ਇਹ ਸੋਚਣਾ ਪਊਗਾ ਕਿ ਇਹਦੇ 'ਚ ਸਾਡੀਆਂ ਵੀ ਕਮੀਆਂ ਵਾਂ। ਇਹ ਕਰਕੇ ਆਪਾਂ ਵੀ ਉਹਨਾਂ ਜਿਹੜੇ ਸਾਡੇ ਗੁਰੂ ਨੇ ਤੇ ਸਾਡੇ ਵਾਸਤੇ ਤਾਂ ਕੋਈ ਜਾਤ ਪਾਤ ਨਹੀਂ, ਪਰ ਜਿਹੜੀ ਜਿਹੜੇ ਸਮਾਜ ਨੇ ਜਾਂ ਜੋ ਬਣੀਆਂ ਵੀ ਉਹਨਾਂ ਨੂੰ ਵੀ ਆਪਣੇ ਗਲ ਨਾਲ ਲਾਈਏ, ਉਹਨਾਂ ਨੂੰ ਵੀ ਆਪਣੇ ਨਾਲ ਜੋੜ ਜੋੜੀਏ ਤੇ ਆਪਣੇ ਸਮਾਜ ਨੂੰ ਵਧੀਆ ਸੁਚੱਜਾ ਸਿਆਣਾ ਬਣਾਈਏ। ਉਹਨਾਂ ਵਾਸਤੇ ਵੀ ਜੋ ਆਪਣਾ ਐਜੂਕੇਸ਼ਨ ਆ ਉਹ ਵੀ ਧਰਮ ਤੋਂ ਸੇਧ ਲੈ ਕੇ ਉਹੋ ਜਿਹਾ ਧਰਮ ਦਾ ਐਜੂਕੇਸ਼ਨ ਦਾ ਵੀ ਇਹੋ ਜਿਹੀ ਦਾ ਪ੍ਰਬੰਧ ਕਰੀਏ ਕਿ ਜਿਹੜੀ ਹਮੇਸ਼ਾ ਸਾਨੂੰ ਧਰਮ ਨਾਲ ਵੀ ਜੋੜ ਕੇ ਰੱਖੇ। ਦੁਨਿਆਵੀ ਵਿੱਦਿਆ ਤੇ ਅਸੀਂ ਕਾਫੀ ਹੱਦ ਤੱਕ ਸਾਰੇ ਹੁਣ ਪ੍ਰਾਪਤ ਕਰ ਹੀ ਲਈ ਆ, ਪਰ ਦੁਨਿਆਵੀ ਵਿੱਦਿਆ ਇਕੱਲੇ ਸਾਡਾ ਪਾਰਾ ਤਰਾ ਨਹੀਂ ਕਰ ਸਕਦੀ ਜਿੰਨਾ ਚਿਰ ਅਸੀਂ ਧਰਮ ਦੀ ਰੋਸ਼ਨੀ 'ਚ ਆਪਣਾ ਜੀਵਨ ਨਹੀਂ ਜੀਵਾਂਗੇ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹਨਾਂ ਚੀਜ਼ਾਂ ਵੱਲ ਵੀ ਕਾਫੀ ਧਿਆਨ ਦੇਣ ਦੀ ਲੋੜ ਆ ਤੇ ਆਪਾਂ ਸਾਰੇ ਜਣੇ ਰਲ ਮਿਲ ਕੇ ਜੋ ਪੰਜਾਬ ਦਾ ਵਾਤਾਵਰਨ ਆ, ਹੋਰ ਜਿਹੜੀਆਂ ਸਾਡੀਆਂ ਨਸ਼ੇ ਦੀ ਸਮੱਸਿਆ ਬਹੁਤ ਵੱਡੀ ਆ, ਬਹੁਤ ਸਾਡੀ ਨਸਲਕੁਸ਼ੀ ਹੋ ਰਹੀ ਇਹਦੇ 'ਚ, ਰੋਜ਼ ਪਤਾ ਨਹੀਂ ਕਿੰਨੇ ਨੌਜਵਾਨ ਨਸ਼ੇ ਦੀ ਭੇਟ ਚੜ੍ਹ ਰਹੇ ਆ। ਇਸ ਕਰਕੇ ਸਾਡੇ ਸਾਰੇ ਜਥੇਬੰਦੀਆਂ, ਧਾਰਮਿਕ ਦਲ ਪੰਥਾਂ ਨੂੰ ਵੀ ਸਾਡੀ ਇਹੋ ਬੇਨਤੀ ਹੈ ਕਿ ਇਹਦੇ ਵੱਲ ਵੀ ਆਪਾਂ ਸਾਰੇ ਜਣੇ ਰਲ ਮਿਲ ਕੇ ਧਿਆਨ ਦੇਈਏ ਕਿ ਜੇ ਅਸੀਂ ਸਾਰੇ ਇੱਕ ਹੋ ਜਾਈਏ ਤੇ ਮੇਰਾ ਖਿਆਲ ਕੋਈ ਮਸਲਾ ਵੱਡਾ ਨਹੀਂ। ਆਪਾਂ ਹੁਣ ਆਹ ਮਹੀਨਾ ਡੇਢ ਮਹੀਨਾ ਹੀ ਏਕਤਾ ਦਾ ਸਬੂਤ ਦਿਖਾਇਆ ਤੇ ਜਿਹੜੀ ਤੁਸੀਂ ਭਾਈ ਅਮ੍ਰਿਤਪਾਲ ਸਿੰਘ ਨੂੰ ਏਡੀ ਵੱਡੀ ਜਿੱਤ ਦਵਾਈ ਕਿ ਪੂਰੇ ਪੰਜਾਬ 'ਚ ਇੱਕ ਥੋੜ੍ਹੇ ਜਿਹੇ ਸਮੇਂ 'ਚ ਤੁਸੀਂ ਸਾਰਿਆਂ ਤੋਂ ਅੱਗੇ ਲੰਘਾ ਦਿੱਤਾ। ਤੇ ਜੇ ਅਸੀਂ ਕੋਈ ਵੀ ਕੰਮ ਰਲ ਮਿਲ ਕੇ ਸਾਰੀ ਕੌਮ ਸਾਡੀ ਕੋਈ ਧਾਰ ਲੇ ਤੇ ਮੇਰਾ ਖਿਆਲ ਸਾਡੇ ਵਾਸਤੇ ਕੋਈ ਵੀ ਸਮੱਸਿਆ ਇਹੋ ਜਿਹੀ ਵੱਡੀ ਨਹੀਂ ਜਿਹਦਾ ਅਸੀਂ ਹੱਲ ਨਾ ਕਰ ਸਕੀਏ। ਸਾਨੂੰ ਇਹੋ ਹੀ ਆ ਕਿ ਗੁਰੂ ਨਾਲ ਜੁੜਨ ਦੀ ਲੋੜ ਆ, ਗੁਰੂ ਤੋਂ ਸੇਧ ਲੈ ਕੇ ਗੁਰੂ ਮਰਿਆਦਾ ਅਨੁਸਾਰ ਆਪਣਾ ਜੀਵਨ ਜੀਣ ਦੀ ਲੋੜ ਆ ਤੇ ਜਿਹੜਾ ਸਾਡਾ ਹਉਮੈ ਹੰਕਾਰ ਦੀ ਵਜ੍ਹਾ ਨਾਲ ਸਾਡੇ 'ਚ ਇਹ ਵੰਡੀਆਂ ਪਈਆਂ ਉਹਨੂੰ ਵੀ ਦੂਰ ਕਰਨ ਦੀ ਲੋੜ ਆ। ਉਹ ਤਾਂ ਹੀ ਦੂਰ ਹੋ ਸਕਦੀ ਜੇ ਅਸੀਂ ਗੁਰੂ ਦੀ ਰੋਸ਼ਨੀ 'ਚ ਆਪਣੇ ਗੁਰੂ ਦੀ ਮਰਿਆਦਾ ਅਨੁਸਾਰ ਆਪਣਾ ਜੀਵਨ ਜੀਵਾਂਗੇ ਤੇ ਗੁਰੂ ਤੋਂ ਸੇਧ ਲੈ ਕੇ ਜਾਤ ਪਾਤ ਦਾ ਕੋਹੜ ਖਤਮ ਕਰੀਏ। ਜਿੱਦਾਂ ਗੁਰੂ ਮਹਾਰਾਜ ਨੇ ਇਹ ਕਿਹਾ ਕਿ ਏਕ ਪਿਤਾ ਏਕਸ ਕੇ ਹਮ ਬਾਰਕ, ਮਾਨਸ ਕੀ ਜਾਤ ਸਭ ਏਕੋ ਪਹਿਚਾਨਬੋ। ਤੇ ਇਹ ਚੀਜ਼ਾਂ ਕਿ ਆਪਾਂ ਨੂੰ ਸਾਰਿਆਂ ਨੂੰ ਹੋਰ ਜੋ ਇਸ ਇਹ ਸਾਡੀਆਂ ਬੀਬੀਆਂ ਬੈਠੀਆਂ, ਮਾਤਾ ਭੈਣਾਂ ਬੱਚੀਆਂ ਸਾਡੀਆਂ ਬੈਠੀਆਂ, ਇਹਨਾਂ ਨੂੰ ਵੀ ਇਹ ਬੇਨਤੀ ਆ ਕਿ ਤੁਸੀਂ ਵੀ ਗੁਰੂ ਦੇ ਆਸੇ ਅਨੁਸਾਰ ਆਪਣਾ ਜੀਵਨ ਜੀਵੋ, ਉਹ ਤੋਂ ਸੇਧ ਲਈਏ, ਆਪਣੇ ਬੱਚਿਆਂ ਨੂੰ ਗੁਰੂ ਦੀ ਸਿੱਖਿਆ ਨਾਲ ਜੋੜੋ, ਬਾਣੀ ਨਾਲ ਜੋੜੋ, ਬਾਣੇ ਨਾਲ ਜੋੜੋ, ਆਪ ਵੀ ਧਰਮ ਅਪਣਾਓ ਤੇ ਆਪਣੇ ਬੱਚਿਆਂ 'ਚ ਵੀ ਲਿਆਓ, ਤਾਂ ਹੀ ਅਸੀਂ ਬਚ ਸਕਦੇ ਹਾਂ। ਨਹੀਂ ਤੇ ਜਿੱਦਾਂ ਦੇ ਹਾਲਾਤ ਬਣੇ ਹੋਏ ਆ, ਮੇਰਾ ਖਿਆਲ ਹੈ ਕਿ ਆਉਣ ਵਾਲਾ ਸਮਾਂ ਸਾਡੇ ਲਈ ਬਹੁਤ ਖਤਰਨਾਕ ਹੋ ਸਕਦਾ। ਇੱਥੇ ਹੁਣ ਆਪਣੇ ਜਿਹੜੇ ਨੌਜਵਾਨ ਆ ਉਹਨਾਂ ਦੀ ਸਰਕਾਰਾਂ ਨੇ ਇਹੋ ਜਿਹੀ ਮਜਬੂਰੀ ਬਣਾ ਦਿੱਤੀ ਕਿ ਸਾਨੂੰ ਪਰਦੇਸਾਂ 'ਚ ਰੁਲਣਾ ਪੈ ਰਿਹਾ। ਇੱਥੇ ਜੇ ਉਹਨਾਂ ਦੇ ਕੋਈ ਮਾਂ ਬਾਪ ਉਹ ਇੱਥੇ ਰੁਲ ਰਹੇ ਆ, ਤੇ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਕੋਈ ਇਸ ਪੰਜਾਬ ਨੂੰ ਇਹ ਇਹੋ ਜਿਹੇ ਹਾਲਾਤ, ਇਹੋ ਜਿਹੇ ਇਹੋ ਜਿਹੇ ਸਮਾਜ ਸੁਧਾਰ ਦੇ ਜਾਂ ਇਹੋ ਜਿਹਾ ਸਿਸਟਮ ਸਿਰਜੀਏ ਕਿ ਅਸੀਂ ਇੱਥੇ ਰਹਿ ਕੇ ਹੀ, ਜਿੱਦਾਂ ਸਾਡੇ ਵੱਡੇ ਵਡੇਰੇ ਸਦੀਆਂ ਤੋਂ ਇੱਥੇ ਰਹਿ ਕੇ ਆਪਣਾ ਸਾਰਾ ਪ੍ਰਬੰਧ ਚਲਾਈ ਜਾ ਰਹੇ ਸੀ। ਚਲੋ ਵਿਦੇਸ਼ ਜਾਣਾ ਵੀ ਕੋਈ ਗੱਲ ਨਹੀਂ, ਪਰ ਇਹ ਚੀਜ਼ ਹੈ ਕਿ ਇਸ ਧਰਤੀ ਨੂੰ ਪੱਕਾ ਛੱਡ ਕੇ ਚਲੇ ਜਾਣਾ ਵੀ ਬੜਾ ਮਾੜੀ ਗੱਲ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹਨਾਂ ਚੀਜ਼ਾਂ ਵੱਲ ਵੀ ਸੋਚਣ ਦੀ ਲੋੜ ਆ। ਤੇ ਬਾਕੀ ਜੋ ਹੱਥੀਂ ਆਪਣੀ ਕਿਰਤ ਕਰਨ ਤੋਂ ਅਸੀਂ ਭੱਜਦੇ ਜਾ ਰਹੇ ਹਾਂ, ਸਾਡੇ ਨੌਜਵਾਨਾਂ ਨੂੰ ਚਾਹੀਦਾ ਕਿ ਉਹਦੇ ਵੱਲ ਵੀ ਧਿਆਨ ਦੇਣ, ਹੱਥੀਂ ਮਿਹਨਤ ਕਰਨੀ। ਗੁਰੂ ਸਾਹਿਬ ਨੇ ਕੋਈ ਕੰਮ ਵੱਡਾ ਛੋਟਾ ਨਹੀਂ। ਅਸੀਂ ਇਹ ਕੰਮ ਸਾਡਾ ਛੋਟਾ ਜਿਹਾ ਹੁੰਦਾ, ਅਸੀਂ ਮਜ਼ਦੂਰ ਲੱਭਦਿਆਂ ਤੇ ਦਿਹਾੜੀ ਲਾ ਦਈਦੇ, ਪਰ ਅਸੀਂ ਆਪ ਹੱਥੀਂ ਉਹ ਜਿਹੜਾ ਕੰਮ ਘੰਟੇ ਦੋ ਘੰਟੇ ਦਾ ਉਹ ਨਹੀਂ ਕਰਨਾ ਚਾਹੁੰਦੇ। ਇਸ ਕਰਕੇ ਆਪਾਂ ਨੂੰ ਚਾਹੀਦਾ ਕਿ ਕੋਈ ਵੀ ਕੰਮ ਮਾੜਾ ਨਹੀਂ, ਜਿਹੜਾ ਵੀ ਕੰਮ ਰੋਜ਼ਗਾਰ ਦੇ ਤੌਰ 'ਤੇ ਉੱਦਾਂ ਵੀ ਸਾਡਾ ਘਰੇਲੂ ਖੇਤੀ ਦਾ ਵਾ, ਸਾਨੂੰ ਸ਼ੌਂਕ ਨਾਲ ਕਰਨਾ ਚਾਹੀਦਾ, ਸਾਨੂੰ ਅੱਗੇ ਵੱਧ ਕੇ ਕਰਨਾ ਚਾਹੀਦਾ, ਕਿਉਂਕਿ ਜੋ ਆਪ ਆਪ ਕੰਮ ਕਰਨਾ ਗੁਰੂ ਸਾਹਿਬ ਨੇ ਸਾਨੂੰ ਦੱਸਿਆ ਉਹ ਸਭ ਤੋਂ ਵਧੀਆ ਚੀਜ਼ ਆ। ਬਾਕੀ ਨਾਮ ਜਪਣਾ, ਕਿਰਤ ਕਰਨੀ, ਵੰਡ ਛਕਣਾ, ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਗੁਰੂ ਸਾਹਿਬ ਨੇ ਦਿੱਤਿਆ, ਉਹਨਾਂ ਨਾਲ ਜੁੜ ਕੇ ਰਹੀਏ ਤਾਂ ਹੀ ਸਾਡਾ ਬਚਾਅ ਸਕਦਾ। ਬਾਕੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਵਿੱਦਿਆ ਦੇਣ ਦੀ ਕੋਸ਼ਿਸ਼ ਕਰੀਏ, ਚੰਗਾ ਸਮਾਜ ਸਿਰਜਣ ਦੀ ਕੋਸ਼ਿਸ਼ ਕਰੀਏ। ਇਹ ਹੀ ਜਿਹੜੀਆਂ ਇਹ ਇਹਦੇ ਨਾਲ ਹੀ ਅਸੀਂ ਅੱਗੇ ਵੱਧ ਸਕਦੇ ਹਾਂ। ਅਤੇ ਦੇਸਾਂ ਪ੍ਰਦੇਸਾਂ 'ਚ ਚਲੋ ਖਾਲਸੇ ਦੀ ਬੜੀ ਜੈ ਜੈਕਾਰ ਆ, ਅਤੇ ਬਾਕੀ ਹੁਣ ਆਪਾਂ ਅੱਗੇ ਆਉਣ ਵਾਲੇ ਸਮੇਂ ਲਈ ਵੀ ਆਪਾਂ ਏਕਤਾ, ਇਤਫਾਕ, ਗੁਰੂ ਸਾਹਿਬ ਦੇ ਚਰਨਾਂ 'ਚ ਗੁਰੂ ਹਰਗੋਬਿੰਦ ਸਾਹਿਬ ਸਾਡੇ 'ਤੇ ਕਿਰਪਾ ਕਰਨ ਕਿ ਅਸੀਂ ਜਿਹੜੀਆਂ ਸਾਡੀਆਂ ਵੰਡੀਆਂ ਵਾ ਉਹ ਵੀ ਅਸੀਂ ਮਿਟਾ ਕੇ ਇੱਕ ਹੋ ਸਕੀਏ ਅਤੇ ਆਪਸੀ ਪ੍ਰੇਮ, ਆਪਸੀ ਪਿਆਰ, ਅਸੂਤ ਇਤਫਾਕ ਦੀ ਦਾਤ ਬਖਸ਼ਣ, ਸਾਡੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣ, ਸਾਡੀ ਕੌਮ 'ਤੇ ਤਰਸ ਕਰਨ ਅਤੇ ਸਾਡੀ ਆਉਣ ਵਾਲੀ ਰਾਜਨੀਤੀ ਵੀ, ਸਾਡੀ ਧਾਰਮਿਕ ਜਿਹੜੀਆਂ ਜਥੇਬੰਦੀਆਂ ਵੀ, ਉਹ ਵੀ ਜਿਹੜੀ ਉਹਨਾਂ ਦੇ ਗੁਰੂ ਪਾਤਸ਼ਾਹ ਵੱਲੋਂ ਉਹਨਾਂ ਨੂੰ ਡਿਊਟੀ ਲੱਗੀ ਉਹਨੂੰ ਬਖੂਬੀ ਨਿਭਾਉਣ ਅਤੇ ਸਾਰਾ ਸਮਾਜ ਵਧੀਆ ਹੋ ਸਕਦਾ। ਇਸ ਕਰਕੇ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਪੋ ਆਪਣੀ ਜ਼ਿੰਮੇਵਾਰੀ ਜਿਹੜੀ ਆ ਆਪਾਂ ਸਾਰੇ ਜਾਣੇ ਨਿਭਾਈਏ, ਤਾਂ ਹੀ ਬੇੜਾ ਪਾਰ ਹੋ ਸਕਦਾ। ਜੇ ਅਸੀਂ ਇੱਕ ਦੂਜੇ ਦੇ ਉੱਪਰ ਜ਼ਿੰਮੇਵਾਰੀ ਸੁੱਟੀ ਜਾਈਏ ਕਿ ਇਹ ਦੂਜੇ ਨੇ ਕਰਨਾ, ਇਹ ਦੂਜੇ ਨੇ ਕਰਨਾ ਤੇ ਕਰੀਏ ਕੱਖ ਵੀ ਨਾ, ਮੇਰਾ ਖਿਆਲ ਫੇਰ ਤੇ ਕੁਛ ਨਹੀਂ ਹੋਣਾ। ਇਸ ਕਰਕੇ ਜਿਨ੍ਹਾਂ ਜਿਨ੍ਹਾਂ ਵੀ ਆਪਣੀ ਕੌਮ ਦੀ ਚੜ੍ਹਦੀ ਕਲਾ ਲਈ ਯੋਗਦਾਨ ਪਾ ਸਕਦੇ ਹਾਂ, ਥੋੜ੍ਹਾ ਬਹੁਤਾ ਸਾਰੇ ਜਾਣੇ ਪਾਈਏ ਤੇ ਤਾਂ ਹੀ ਆਪਣੀ ਕੌਮ ਚੜ੍ਹਦੀ ਕਲਾ 'ਚ ਹੋ ਸਕਦੀ ਆ। ਅਤੇ ਚੜ੍ਹਦੀ ਕਲਾ ਗੁਰੂ ਮਹਾਰਾਜ ਕਰਨਗੇ ਜੇ ਅਸੀਂ ਉਹਦੇ ਉਹਦੇ ਕਹੇ ਅਨੁਸਾਰ, ਉਹਦੀ ਸਿੱਖਿਆ ਅਨੁਸਾਰ, ਸਿੱਖੀ ਸਿੱਖਿਆ ਗੁਰ ਵਿਚਾਰ, ਗੁਰੂ ਤੋਂ ਵਿਚਾਰ ਲੈ ਕੇ ਆਪਣੇ ਜੀਵਨ 'ਚੋਂ ਔਗਣਾਂ ਨੂੰ ਕੱਢਾਂਗੇ, ਗੁਣਾਂ ਨੂੰ ਲਿਆਵਾਂਗੇ, ਅਤੇ ਤਾਂ ਸਾਡਾ ਜਿਹੜਾ ਕਿ ਮੇਰਾ ਖਿਆਲ ਕੋਈ ਵੀ ਸਾਡੀ ਵਾਲ ਵਿੰਗਾ ਨਹੀਂ ਕਰ ਸਕਦਾ। ਇਹ ਜਿੱਦਾਂ ਆਪਣੀ ਕੌਮ 'ਚ ਜਿਹੜੀ ਗੱਦਾਰੀ ਦੀ ਪ੍ਰਥਾ ਇਹ ਵੀ ਚਲੋ ਚੱਲਦੀ ਰਹੀ ਅਤੇ ਸ਼ਾਇਦ ਚੱਲਦੀ ਵੀ ਰਹੂਗੀ, ਪਰ ਆਪਾਂ ਨੂੰ ਇਹਦੇ ਨਾਲੋਂ ਆਪਣੇ ਆਪ ਨੂੰ ਚੰਗਾ ਸੁਚੇਤ ਹੋਣ ਦੀ ਲੋੜ ਆ। ਅਤੇ ਇਹ ਕਰਕੇ ਇੰਨੀਆਂ ਕੁ ਬੇਨਤੀਆਂ ਜਿਹੜੀਆਂ ਤੁਹਾਡੇ ਚਰਨਾਂ 'ਚ ਆ ਕਿ ਤੁਸੀਂ ਬਹੁਤ ਵੱਡਾ ਸਹਿਯੋਗ ਦਿੱਤਾ ਇਹ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਤਾਉਣ ਵਾਸਤੇ। ਹਰੇਕ ਸਿੱਖ ਜਿੱਥੇ ਵੀ ਬੈਠਾ ਸੀ, ਉਹ ਕਿਤੇ ਵੀ ਪੰਜਾਬ ਦੀ ਧਰਤੀ 'ਤੇ ਸੀ, ਵਿਦੇਸ਼ਾਂ 'ਚ ਸੀ, ਪੰਜਾਬ ਤੋਂ ਬਾਹਰ ਸੀ, ਉਹਨਾਂ ਨੇ ਸਾਰਿਆਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਅਤੇ ਉਹਦੇ ਨਾਲ ਉਹਦੀ ਵਜ੍ਹਾ ਨਾਲ ਇਹ ਗੁਰੂ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਸਦਕਾ ਇਹ ਜਿੱਤ ਜਿਹੜੀ ਇਹ ਪ੍ਰਾਪਤ ਹੋਈ ਹੈ। ਇਹ ਜਿੱਤ ਤੁਹਾਡੀ ਆ, ਸਾਰਿਆਂ ਦੀ ਆ। ਤੁਸੀਂ ਇਹ 'ਚ ਬਹੁਤ ਵੱਡੇ ਧੰਨਵਾਦ ਦੇ ਪਾਤਰ ਜੋ ਤੁਹਾਡਾ ਜਿੰਨਾ ਵੀ ਧੰਨਵਾਦ ਕੀਤਾ ਜਾਵੇ ਥੋੜ੍ਹਾ, ਕਿ ਤੁਸੀਂ ਹਰੇਕ ਬੰਦੇ ਨੇ ਇਹ 'ਚ ਬਹੁਤ ਆਪਣੀ ਸਮਰੱਥਾ ਤੋਂ ਵੱਧ ਯੋਗਦਾਨ ਦੀ ਪਾਉਣ ਪਾਉਣ ਦੀ ਕੋਸ਼ਿਸ਼ ਕੀਤੀ ਆ। ਤੁਹਾਡਾ ਤਹਿ ਦਿਲ ਤੋਂ ਧੰਨਵਾਦ। ਅੱਗੇ ਤੋਂ ਵੀ ਆਪਾਂ ਜਿਹੜੀ ਕੌਮ ਦੀ ਲੜਾਈ, ਕੋਈ ਇੱਦਾਂ ਦਾ ਮਸਲਾ ਆਪਣੇ ਸਾਹਮਣੇ ਆਉਂਦਾ ਜਿੱਥੇ ਕੌਮ ਨੂੰ ਇਕੱਠੇ ਹੋਣ ਦੀ ਲੋੜ ਆ, ਜਿੱਦਾਂ ਹੁਣ ਬੰਦੀ ਸਿੰਘਾਂ ਦੇ ਮਾਮਲੇ 'ਤੇ ਆ, ਬੇਅਦਬੀ ਦਾ ਮਾਮਲਾ ਵਾ, ਇਹ ਸਾਰੇ ਜਾਣੇ ਆਪਾਂ ਆਪਣੇ ਆਪਸੀ ਮਤਭੇਦ ਭੁਲਾ ਕੇ, ਮਿਟਾ ਕੇ ਤੇ ਆਪਾਂ ਸਾਰੇ ਜਣੇ ਇੱਕ ਹੋ ਕੇ ਇੱਧਰ ਵੀ ਹੰਬਲਾ ਮਾਰੀਏ ਤੇ ਉਹਨਾਂ ਬੰਦੀ ਸਿੰਘਾਂ ਨੂੰ ਵੀ ਰਿਹਾਅ ਕਰਾਈਏ, ਜਿਹੜੇ ਗੁਰਬਾਣੀ ਦੀ ਜਾਂ ਗੁਰੂ ਸਾਹਿਬ ਦੀ ਰੋਜ਼-ਰੋਜ਼ ਬੇਅਦਬੀ ਹੁੰਦੀ, ਉਹ 'ਤੇ ਵੀ ਆਪਾਂ ਕੋਈ ਤਕੜੇ ਹੋ ਕੇ ਕੋਈ ਰੋਕ ਲਾਈਏ, ਕੋਈ ਸਖਤ ਕਾਨੂੰਨ ਬਣਵਾਈਏ ਕਿ ਜਿਹੜਾ ਕੋਈ ਇਹੋ ਜਿਹੀ ਜੁਰਤ ਨਾ ਕਰ ਸਕੇ ਕਿ ਇਹ ਇਹੋ ਜਿਹੀ ਬੇਅਦਬੀ ਕਰਨ ਦੀ ਜਾਂ ਇੱਦਾਂ ਦੀ। ਇਹ ਸਾਰੇ ਜਣੇ ਅਸੀਂ ਤਾਂ ਹੀ ਆ ਕਿ ਜੇ ਅਸੀਂ ਸਾਡੇ ਜਿਹੜੇ ਲੀਡਰ ਆ, ਜਿਹੜੇ ਸਾਡੇ ਰਾਜਨੀਤਿਕ ਲੀਡਰ ਆ, ਜਿਹੜੇ ਸਾਡੇ ਸਰਕਾਰ ਚਲਾਉਣ ਵਾਲੇ, ਉਹਨਾਂ ਤੇ ਦਬਾਅ ਬਣਾਈਏ ਤੇ ਤਾਂ ਹੀ ਇਹ ਹੋ ਸਕਦਾ। ਇਸ ਕਰਕੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਜੇ ਕੋਈ ਭੁੱਲ ਚੁੱਕ ਹੋਵੇ ਤਾਂ ਉਹਦੇ ਵਾਸਤੇ।